السلام علیکم۔ اج دی ویڈیو جی دلجیت دے بارے چ۔ ہاں جی۔ جیویں آپاں پچھلے کچھ دناں توں اوہناں دی ویڈیو ویکھ رہے آں کہ اوہناں نوں کریٹیسائز کیتا جا رہیا انڈیا دے وچ، اوہناں دی فلم نوں بین کرتا اے۔ ہاں جی۔ تے اکالی نیں تے اوہ دلجیت دے بارے چ کوئی گل کردے پئے نیں، آپاں اوہ ویڈیو چل کے ویکھدے آں۔
چلو۔
دوسانجھاں والے ਦਲਜੀਤ ਸਿਆਂ, ਕਿਉਂ ਸਾਡੇ ਨਾਲ ਤੂੰ ਬਾਰ-ਬਾਰ ਗੱਦਾਰੀਆਂ ਕਰਦਾ ਐਂ ਭਾਈ? ਕਿਉਂ ਸਾਨੂੰ ਬਾਰ-ਬਾਰ ਤੇਰੇ ਕਰਕੇ ਸ਼ਰਮਿੰਦਾ ਹੋਣਾ ਪੈਂਦਾ ਐ? ਤੂੰ ਕਿਉਂ ਬਾਰ-ਬਾਰ ਆਪਣਾ ਚਿਹਰਾ ਦਿਖਾ ਦਿੰਦਾ ਐਂ ਆ ਕੇ ਕਿਤੇ ਨਾ ਕਿਤੇ? ਜਦੋਂ ਅਸੀਂ ਦਿੱਲੀ ਬੈਠੇ ਸਾਂ, ਉੱਥੇ ਜਾ ਕੇ ਸਾਡੇ ਨਾਲ ਆ ਕੇ ਬਹਿ ਗਿਆ ਸੀ ਕਿਸਾਨ ਮੋਰਚੇ ਦੇ ਵਿੱਚ। ਬਾਕੀ ਜਿੱਥੇ ਆਪੋ ਆਪਣੇ ਘਰਾਂ 'ਚ ਬੈਠੇ ਸੀ, ਤੇਰੇ ਕੋਲ ਬੈਠੇ ਨਹੀਂ ਗਿਆ ਉੱਥੇ ਟਿਕ ਕੇ? ਹੋਰ ਕੌਣ ਆਇਆ ਸੀ, ਦੱਸ ਮੈਨੂੰ? ਤੂੰ ਆਪਦੇ ਸ਼ੋਅ ਲਾਂਦਾ ਸੀ ਪੂਰੀ ਦੁਨੀਆ ਦੇ ਵਿੱਚ ਘੁੰਮ ਘੁੰਮ ਕੇ, ਉੱਥੇ ਤੂੰ ਭਾਰਤ ਦਾ ਝੰਡਾ ਨਾਲ ਲੈ ਕੇ ਆਖੇ ਜੀ ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ।
ਕਿਹਾ ਸੀ ਨਾ ਪੰਜਾਬੀ ਆ ਗਏ, ਛੇਤੀ ਨਹੀਂ ਜਾਂਦੇ। ਆ ਗਏ, ਦੁਬਾਰਾ ਫੇਰ ਆ ਗਏ।
ਮੈਂ ਹੂੰ ਪੰਜਾਬ, ਮੈਂ ਹੂੰ ਪੰਜਾਬ। ਕਿਉਂ ਕਰਦਾ ਐਂ ਬਈ ਤੂੰ ਏਦਾਂ? ਕੀ ਲੋੜ ਐ ਤੈਨੂੰ ਏਦਾਂ ਕੁਝ ਕਰਨ ਦੀ? ਫੇਰ ਤੂੰ ਪੰਜਾਬ 95 ਫਿਲਮ ਬਣਾ ਕੇ ਬਹਿ ਗਿਆ। ਜਸਵੰਤ ਸਿੰਘ ਖਾਲੜਾ ਦੇ ਉੱਤੇ ਤੂੰ ਫਿਲਮ ਬਣਾਈ ਐ, ਉਸ ਬੰਦੇ ਦੇ ਉੱਤੇ ਪਿਛਲੇ ਕਿੰਨੇ ਸਾਲਾਂ ਚੋਂ ਕੋਈ ਬੋਲਿਆ? ਕਿਸੇ ਨੇ ਕੋਈ ਗੱਲ ਕੀਤੀ ਐ? ਤੈਨੂੰ ਕੀ ਲੋੜ ਸੀ? ਉਹ ਨਹੀਂ ਸੁਣਦੇ ਉਹ ਗੱਲਾਂ ਹੁਣ ਲੋਕੀ, ਤੂੰ ਕਿਹੜੀਆਂ ਚੱਕਰਾਂ 'ਚ ਪਿਆ? ਉਹ ਲੋਕ ਨਹੀਂ ਰਹੇ ਹੁਣ, ਤੇਰੇ ਆਪਣੇ ਹੀ ਤੇਰੀਆਂ ਜੜ੍ਹਾਂ 'ਚ ਬਹਿੰਦੇ ਆ ਭਰਾਵਾ। ਤੇਰੇ ਆਪਣੇ, ਆਪਣੇ ਪੱਗਾਂ ਵਾਲੇ, ਦਸਤਾਰਾਂ ਵਾਲੇ, ਪੰਜਾਬੀ ਕਹਾਉਣ ਵਾਲੇ ਦੇਖ ਹੀ ਲਿਆ ਤੂੰ, ਜਿਹੜੇ ਤੇਰੇ ਬਰਾਬਰ ਦੇ ਸ਼ਰੀਕ ਐ ਉੱਥੇ ਬਾਲੀਵੁੱਡ ਦੇ ਵਿੱਚ ਬੈਠੇ ਐ, ਪੰਜਾਬੀ ਹੋ ਕੇ ਤੈਨੂੰ ਗੱਦਾਰ ਕਹਿੰਦੇ ਆ। ਦੇਖਿਆ ਨਹੀਂ ਹੈਗਾ ਤੈਨੂੰ? ਹੁਣ ਤਾਂ ਤੈਨੂੰ ਪਤਾ ਲੱਗ ਗਿਆ ਹੋਵੇਗਾ ਵੀ ਤੂੰ ਕੀ ਕਰਨਾ ਐ, ਕੀ ਨਹੀਂ ਕਰਨਾ ਭਾਈ। ਪਹਿਲਗਾਮ ਦੇ ਵਿੱਚ ਜੋ ਹੋਇਆ ਸੀ, ਉਹ ਅੱਤ ਦਾ ਨਿੰਦਣਯੋਗ ਇੱਕ ਹੈਪਨ ਹੋਇਆ ਸੀ, ਜਿਹਨੂੰ ਪੂਰੀ ਦੁਨੀਆ ਨੇ ਨਿੰਦਿਆ ਐ। ਇੰਡੀਆ ਨੇ, ਭਾਰਤੀ ਫੌਜਾਂ ਨੇ ਉਹਦਾ ਮੂੰਹ ਤੋੜ ਜਵਾਬ ਦਿੱਤਾ ਐ ਪਾਕਿਸਤਾਨ ਨੂੰ, ਜੋ ਦੇਣਾ ਵੀ ਚਾਹੀਦਾ ਸੀ। ਤੇ ਅਸੀਂ ਇਹ ਵੀ ਕਹਿੰਦੇ ਆਂ ਵੀ ਇਹ ਜਵਾਬ ਕੋਈ ਆਖਰੀ ਨਹੀਂ ਸੀ, ਜੇ ਲੋੜ ਪਈ ਤਾਂ ਇਹ ਤੋਂ ਖਤਰਨਾਕ ਜਵਾਬ ਵੀ ਦਿੱਤੇ ਜਾਣਗੇ। ਆਪਰੇਸ਼ਨ ਸਿੰਦੂਰ ਕੋਈ ਆਖਰੀ ਨਹੀਂ ਸੀ, ਜੇ ਲੋੜ ਪਈ ਤਾਂ ਇਸ ਤੋਂ ਵੀ ਖਤਰਨਾਕ ਆਪਰੇਸ਼ਨ ਕੀਤੇ ਜਾਣਗੇ। ਅਸੀਂ ਆਪਦੇ ਦੇਸ਼ ਦੇ ਬਿਲਕੁਲ ਨਾਲ ਆਂ, ਅਸੀਂ ਇੰਡੀਅਨ ਆਰਮੀ ਨੂੰ ਸਲੂਟ ਕਰਦੇ ਆਂ। ਪਰ ਇਸ ਸਾਰੇ ਕੁਝ ਨੂੰ ਮੁੱਦਾ ਬਣਾ ਕੇ Diljit Dosanjh ਦੀ ਫਿਲਮ ਸਰਦਾਰ ਜੀ 3 ਜਿਹੜੀ ਆ ਰਹੀ ਸੀ, ਉਹਨੂੰ ਭਾਰਤ ਦੇ ਵਿੱਚ ਬੈਨ ਕਰ ਦਿੱਤਾ ਗਿਆ, ਭਾਰਤ ਦੇ ਵਿੱਚ ਲਾਇਆ ਨਹੀਂ ਜਾ ਰਿਹਾ। ਤੇ ਉਹਦੇ ਮੱਥੇ ਤੇ ਗੱਦਾਰ ਦਾ ਟੈਗ ਲਾ ਤਾ। ਉਹਨੂੰ ਕੋਈ ਖਾਲਿਸਤਾਨੀ ਕਹਿੰਦਾ ਐ, ਕੋਈ ਗੱਦਾਰ ਕਹਿੰਦਾ ਐ, ਕੋਈ ਲੂਣ ਹਰਾਮ ਕਹਿੰਦਾ ਐ, ਕੋਈ ਕੁਝ ਕਹਿੰਦਾ ਐ, ਕੋਈ ਕੁਝ ਕਹਿੰਦਾ ਐ। ਈਵਨ ਕਿ ਬਾਲੀਵੁੱਡ ਦੇ ਜਿਹੜੇ ਆਪਦੇ ਆਪ ਨੂੰ ਵੱਡੇ ਕਹਾਉਣ ਵਾਲੇ, ਸੋ ਕਾਲਡ ਵੱਡੇ ਕਹਾਉਣ ਵਾਲੇ ਜਿਹੜੇ ਕਲਾਕਾਰ ਹੈਗੇ ਆ, ਉਹ ਵੀ ਉਹਦੇ ਵਿਰੋਧ 'ਚ ਪੋਸਟਾਂ ਪਾ ਰਹੇ ਆ, ਜਦ ਕਿ ਉਹ ਕਲਾਕਾਰ ਆਪ ਜਾ ਕੇ ਕਿਸੇ ਵੇਲੇ ਲਾਹੌਰ ਦੇ ਵਿੱਚ, ਕਰਾਚੀ ਦੇ ਵਿੱਚ ਸ਼ੋਅ ਲਾ ਲਾ ਕੇ ਆਂਦੇ ਰਹੇ ਆ। ਸ਼ਰਮ ਆਉਣੀ ਚਾਹੀਦੀ ਐ ਉਹਨਾਂ ਨੂੰ। ਮੈਂ ਇਹ ਕਹਿਣਾ ਵੀ ਜਿਹੜਾ ਆਰਟ ਹੁੰਦਾ ਐ ਜਾਂ ਜਿਹੜੀ ਗੇਮਸ ਹੁੰਦੀ ਐ ਜਾਂ ਜਿਹੜਾ ਮਿਊਜ਼ਿਕ ਹੁੰਦਾ ਐ, ਇਹ ਸਾਰੇ ਕੁਝ ਨੂੰ ਨਾ ਸਰਹੱਦਾਂ ਤੋਂ ਉੱਪਰ ਉੱਠ ਕੇ ਦੇਖਣਾ ਚਾਹੀਦਾ ਸਾਨੂੰ। ਸਾਨੂੰ ਚਾਹੀਦਾ ਐ ਵੀ ਇਹਦੇ ਵਿੱਚ ਕੋਈ ਸਰਹੱਦਾਂ ਦੀ ਜਾਂ ਕੋਈ ਹੋਰ ਕਿਸੇ ਤਰ੍ਹਾਂ ਦਾ ਆਪਸੀ ਵਖਰੇਵਾਂ ਐ, ਉਹ ਨਹੀਂ ਆਉਣਾ ਚਾਹੀਦਾ ਹੈਗਾ। ਆਰਟ ਇੱਕ ਅਲੱਗ ਚੀਜ਼ ਐ, ਉਹ ਸਾਰਿਆਂ ਦਾ ਸਾਂਝਾ ਹੁੰਦਾ ਐ। ਮਿਊਜ਼ਿਕ ਇੱਕ ਸਾਰਿਆਂ ਦਾ ਸਾਂਝਾ ਹੁੰਦਾ ਐ। 2008 ਦੇ ਵਿੱਚ ਇੰਡੀਆ ਦੇ ਉੱਤੇ ਅਟੈਕ ਹੋਇਆ ਸੀ, ਮੁੰਬਈ ਹਮਲਾ ਹੋਇਆ ਸੀ। ਉਸ ਤੋਂ ਬਾਅਦ ਕਿੰਨੀ ਵਾਰ ਪਾਕਿਸਤਾਨੀ ਕਲਾਕਾਰ ਇੱਥੇ ਆਏ ਐ, ਰਾਹਤ ਫਤਿਹ ਅਲੀ ਖਾਨ ਇੱਥੇ ਆ ਕੇ ਗਏ ਐ। ਸਾਡੇ ਵਾਲੇ ਕਿੰਨੇ ਕਲਾਕਾਰ ਜਿਹੜੇ ਹੁਣ ਹੁੱਬ ਹੁੱਬ ਕੇ ਗੱਲਾਂ ਕਰਦੇ ਆ ਨਾ, ਉਹ ਕਿੰਨੀ ਵਾਰ ਪਾਕਿਸਤਾਨ ਜਾ ਕੇ ਸ਼ੋਅ ਲਾ ਕੇ ਆਏ ਐ। ਉਦੋਂ ਕਿਉਂ ਨਹੀਂ ਫਿਰ ਗਲਤ ਕਿਹਾ ਤੁਸੀਂ? ਰਹੀ ਗੱਲ ਦਲਜੀਤ ਦੀ ਫਿਲਮ ਦੀ, Ji3 ਜਿਹੜੀ ਮੂਵੀ ਹੈ, ਉਹ ਪਹਿਲਗਾਮ ਦਾ ਜਿਹੜਾ ਅਟੈਕ ਹੈ, ਇਸ ਹੈਪਨ ਤੋਂ ਪਹਿਲਾਂ ਹੀ ਬਣ ਕੇ ਤਿਆਰ ਹੋ ਚੁੱਕੀ ਸੀ ਤੇ ਇਹ ਸਾਰਾ ਕੁਝ ਉਹਦਾ ਕੰਪਲੀਟ ਹੋ ਚੁੱਕਿਆ ਸੀਗਾ। ਹੁਣ ਉਸ ਪ੍ਰੋਡਿਊਸਰ ਦਾ ਕੀ ਕਸੂਰ ਹੈ ਜਿਹਦਾ ਲੱਖਾਂ ਰੁਪਈਆ, ਕਰੋੜਾਂ ਰੁਪਈਆ ਲੱਗਿਆ ਹੋਇਆ ਹੈ? ਕਿਉਂਕਿ ਉਹ ਪ੍ਰੋਡਿਊਸਰ ਨੂੰ ਹੀ ਪਤਾ ਹੁੰਦਾ ਵੀ ਕਿੰਨਾ ਪੈਸਾ ਲੱਗਦਾ ਇੱਕ ਫਿਲਮ ਦੇ ਉੱਤੇ, ਇੱਕ ਇੱਕ ਐਕਟਰ ਨੂੰ ਅਸਾਈਨ ਕਰਨ ਦੇ ਵਿੱਚ ਕਿੰਨਾ ਕਿੰਨਾ ਪੈਸਾ ਲੱਗ ਜਾਂਦਾ ਹੈ, ਉਹ ਉਸ ਪ੍ਰੋਡਿਊਸਰ ਨੂੰ ਹੀ ਪਤਾ ਹੈ। ਹੁਣ ਦਿਲਜੀਤ ਉਹਦੇ ਨਾਲ ਅਸਾਈਨ ਹੋਇਆ ਹੋਇਆ ਹੈ। ਦਿਲਜੀਤ ਨੂੰ ਉਸ ਫਿਲਮ ਦੀ ਪ੍ਰਮੋਸ਼ਨ ਵੀ ਕਰਨੀ ਪਏਗੀ, ਉਹਦੇ ਵਾਸਤੇ ਜਾਣਾ ਆਣਾ ਵੀ ਪਏਗਾ, ਸਾਰਾ ਕੁਝ ਕਰਨਾ ਪਏਗਾ। ਉਹ ਜਿਹੜੀ ਐਕਟਰੈਸ ਹੈ, ਹਾਨੀਆ ਨਾਮ ਹੈ ਉਹਦਾ, ਮੈਂ ਮੰਨਦਾ ਵੀ ਉਹਨੇ ਜਦੋਂ ਪਹਿਲਗਾਮ ਦਾ ਅਟੈਕ ਹੋਇਆ ਹੈ, ਉਸ ਵੇਲੇ ਕਈ ਚੀਜ਼ਾਂ ਭਾਰਤ ਵਿਰੋਧੀ ਬੋਲੀਆਂ, ਉਹ ਨਹੀਂ ਸੀ ਹੋਣੀਆਂ ਚਾਹੀਦੀਆਂ, ਉਹਦਾ ਸਾਨੂੰ ਗੁੱਸਾ ਹੈ, ਉਹਦਾ ਸਾਨੂੰ ਰੰਜ ਹੈ। ਪਰ ਉਹ ਫਿਲਮ ਪਹਿਲਾਂ ਬਣ ਚੁੱਕੀ ਹੈ, ਉਹ ਤੇ ਪੈਸਾ ਲੱਗ ਚੁੱਕਿਆ ਹੈ, ਉਹਦੇ ਵਿੱਚ ਦਿਲਜੀਤ ਦਾ ਮੈਨੂੰ ਦੱਸੋ ਕੀ ਕਸੂਰ ਹੈ? ਬਹੁਤ ਸਾਰੀ ਚੀਜ਼ਾਂ ਹੈ ਇਹੋ ਜਿਹੀਆਂ ਜਿਨ੍ਹਾਂ ਨੂੰ ਸਿਰਫ ਦਿਲਜੀਤ ਦੀ ਫਿਲਮ ਨੂੰ ਹੀ ਬੈਨ ਕੀਤਾ ਜਾ ਰਿਹਾ ਹੈ, ਬਾਕੀ ਚੀਜ਼ਾਂ ਨੂੰ ਅੱਖੋਂ ਪਰੋਖੇ ਕੀਤਾ ਜਾ ਰਿਹਾ ਹੈ। ਭਾਰਤ ਦਾ ਇੱਕ ਖਿਡਾਰੀ ਹੈ ਜਿਹੜਾ ਇੰਗਲੈਂਡ ਦੇ ਵਿੱਚ ਖੇਡ ਰਿਹਾ ਹੈ ਤੇ ਉਸੇ ਟੀਮ ਦੇ ਵਿੱਚ ਇੱਕ ਪਾਕਿਸਤਾਨ ਦਾ ਖਿਡਾਰੀ ਵੀ ਖੇਡ ਰਿਹਾ ਹੈ। ਦੋਹਾਂ ਦੀ ਸੈਲਫੀ ਵੀ ਮਸ਼ਹੂਰ ਹੋਈ ਹੈ। ਉਹ ਪਾਕਿਸਤਾਨੀ ਖਿਡਾਰੀ ਨੇ ਬਾਲ ਪਾਈ ਸੀ ਤੇ ਭਾਰਤੀ ਨੇ ਕੈਚ ਕੀਤਾ ਸੀ। ਕਿੰਨਾ ਵਧੀਆ ਇੱਕ ਮਾਹੌਲ ਸੀਗਾ ਉਹ, ਉਹ ਵੀ ਤੇ ਤੁਸੀਂ ਸਾਰਿਆਂ ਨੇ ਦੇਖਿਆ ਹੈ। ਹੁਣ 5 ਅਕਤੂਬਰ ਨੂੰ ਵਰਲਡ ਕੱਪ ਹੋਣ ਜਾ ਰਿਹਾ ਹੈ ਕੁੜੀਆਂ ਦਾ, ਉਹਦੇ ਵਿੱਚ ਭਾਰਤ ਦਾ ਤੇ ਪਾਕਿਸਤਾਨ ਦਾ ਮੈਚ ਹੋਏਗਾ। ਕੀ ਤੁਸੀਂ ਉੱਥੇ ਵੀ ਵਿਰੋਧ ਕਰੋਗੇ? ਤੇ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਇਦਾਂ ਹੋਣਗੀਆਂ, ਕਿਉਂਕਿ ਕਲਾਕਾਰਾਂ ਦੇ ਉੱਤੇ ਇਹ ਬੰਦਸ਼ਾਂ ਨਹੀਂ ਲੱਗਦੀਆਂ ਹੁੰਦੀਆਂ। ਅਸਲ 'ਚ ਗੱਲ ਸ਼ੁਰੂ ਹੋਈ ਸੀ, ਉਹ ਜਿਹੜਾ ਇਫਤਿਖਾਰ ਠਾਕਰ ਹੈ, ਉੱਥੋਂ ਦਾ ਪਾਕਿਸਤਾਨੀ ਕਲਾਕਾਰ ਹੈ ਇੱਕ, ਜਿਹੜਾ ਕਈ ਪੰਜਾਬੀ ਫਿਲਮਾਂ 'ਚ ਵੀ ਆਇਆ ਹੈ, ਉਹਨੇ ਭਕਾਈ ਮਾਰੀ ਸੀ। ਮੈਂ ਉਹਦੇ ਬੜਾ ਵਿਰੋਧ 'ਚ ਆਂ ਬੰਦੇ ਦੇ, ਉਹਨੇ ਕਿਉਂ ਗਲਤ ਬੋਲਿਆ? ਉਹਦੇ ਬੀਜੇ ਹੋਏ ਕੰਡੇ ਹੈ ਇਹ ਜਿਹੜੇ ਹੁਣ ਚੁਗਣੇ ਪੈ ਰਹੇ ਹੈ। ਉਸ ਬੰਦੇ ਨੇ ਗਲਤ ਬੋਲਿਆ ਸੀ। ਜਦੋਂ ਸਾਡੇ ਵਾਲੇ ਬੰਦਿਆਂ ਨੇ ਅਟੈਕ ਕੀਤਾ ਜਾ ਕੇ, ਸਾਡੀ ਏਅਰ ਫੋਰਸ ਨੇ, ਚੀਕਾਂ ਨਿਕਲ ਗਈਆਂ ਉਹਨਾਂ ਦੀਆਂ। ਇੰਡਸਟਰੀ ਦੇ ਵਿੱਚ ਸ਼ੁਭ ਆਇਆ, ਉਹਦੇ ਤੋਂ ਬੜੀ ਦਿੱਕਤ ਹੋਈ, ਉਹਨੂੰ ਗਦਾਰ ਦਾ ਟੈਗ ਦੇ ਦਿੱਤਾ। ਜਦੋਂ ਸਿੱਧੂ ਮੂਸੇਵਾਲਾ ਆਇਆ, ਉਹਨੂੰ ਗਦਾਰ ਦਾ ਟੈਗ ਦੇ ਦਿੱਤਾ। ਜਦੋਂ ਦਿਲਜੀਤ ਆਇਆ, ਉਹਨੂੰ ਗਦਾਰ ਦਾ ਟੈਗ ਦੇ ਦਿੱਤਾ। ਯਾਰ, ਸਮੱਸਿਆ ਕੀ ਹੈ ਤੁਹਾਨੂੰ? ਸਾਡੀ ਦਸਤਾਰ ਤੋਂ ਦਿੱਕਤ ਹੈ? ਕਿਉਂ ਸਾਨੂੰ ਬਾਰ-ਬਾਰ ਇਸ ਗੱਲ ਲਈ ਮਜਬੂਰ ਕੀਤਾ ਜਾਂਦਾ ਹੈ ਕਿ ਤੁਸੀਂ ਸਬੂਤ ਦਿਓ ਵੀ ਤੁਸੀਂ ਭਾਰਤੀ ਹੈਗੇ ਹੋ? ਸਾਨੂੰ ਬਾਰ-ਬਾਰ ਇੰਡੀਅਨ ਹੋਣ ਦਾ ਸਬੂਤ ਦੇਣ ਲਈ ਕਿਉਂ ਕਿਹਾ ਜਾਂਦਾ ਹੈ? ਨਾਲੇ ਪੰਜਾਬੀਆਂ ਤੋਂ ਸਬੂਤ ਮੰਗੋਗੇ ਤੁਸੀਂ? ਸਾਨੂੰ ਪੰਜਾਬੀਆਂ ਨੂੰ ਆਪਦੀ ਦੇਸ਼ ਭਗਤੀ ਪ੍ਰੂਫ ਕਰਨ ਵਾਸਤੇ ਕਿਸੇ ਤੋਂ ਸਰਟੀਫਿਕੇਟ ਲੈਣ ਦੀ ਲੋੜ ਨਹੀਂ ਹੈਗੀ। ਸਭ ਤੋਂ ਵੱਧ ਕੁਰਬਾਨੀਆਂ ਕਰੀ ਬੈਠੇ ਆਂ ਅਸੀਂ। ਪ੍ਰਵੇਸ਼ ਦੁਆਰ ਹੋਣ ਕਰਕੇ ਅਸੀਂ ਹੁਣ ਤੋਂ ਨਹੀਂ, ਹਜ਼ਾਰਾਂ ਸਾਲਾਂ ਤੋਂ ਸਭ ਤੋਂ ਪਹਿਲਾਂ ਹਿੱਕ ਡਾਹੁੰਦੇ ਆਏ ਆਂ ਤੇ ਹੁਣ ਵੀ ਡਾਹੁੰਦੇ ਆਂ। ਸਭ ਤੋਂ ਵੱਧ ਵਿਧਵਾਵਾਂ ਪੂਰੇ ਦੇਸ਼ ਦੇ ਵਿੱਚੋਂ ਅੱਜ ਵੀ ਪੰਜਾਬ ਦੇ ਵਿੱਚ ਹੈ। ਵਾਰ ਵਿਡੋਜ਼ ਦੀ ਗੱਲ ਕਰ ਰਿਹਾ, ਜਿਨ੍ਹਾਂ ਦੇ ਪਤੀ ਸ਼ਹੀਦ ਹੋਏ ਆ ਬਾਰਡਰਾਂ ਦੇ ਉੱਤੇ, ਉਹ ਪੰਜਾਬ ਦੇ ਵਿੱਚ ਰਹਿੰਦੀਆਂ। ਕਿਉਂ ਸਾਡੇ ਵਾਲੇ ਨਿਆਣਿਆਂ ਨੂੰ ਜਦੋਂ ਕੋਈ ਅੱਗੇ ਜਾਂਦਾ ਹੈ, ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ, ਸਿਰਫ ਸਾਡੀ ਦਸਤਾਰ ਨੂੰ ਦੇਖ ਕੇ? ਦਿਲਜੀਤ ਤੋਂ ਦਿੱਕਤ ਬਸ ਇਹ ਹੈ ਵੀ ਉਹ ਦਸਤਾਰ ਸਜਾਉਂਦਾ ਹੈ, ਉਹਨੇ ਦਸਤਾਰ ਨਹੀਂ ਲਾਹੀ ਹੈਗੀ, ਦਸਤਾਰ ਨੂੰ ਲੈ ਕੇ ਅੱਗੇ ਤੱਕ ਗਿਆ ਹੈ ਉਹ। ਪੱਗ ਤੋਂ ਦਿੱਕਤ ਹੈ ਬਸ, ਹੋਰ ਕੋਈ ਸਮੱਸਿਆ ਨਹੀਂ ਯਾਰ ਹੈਗੀ। ਹੋਰ ਵੀ ਤੇ ਇੰਨਾ ਕੁਝ ਹੋ ਹੀ ਜਾਂਦਾ ਹੈ। ਚਲੋ ਅਸੀਂ ਕਹਿ ਦਾਂਗੇ ਵੀ ਦਿਲਜੀਤ ਦੀ ਫਿਲਮ ਬਹੁਤ ਬੇਕਾਰ ਹੈ, ਤੁਸੀਂ ਪੰਜਾਬ 95 ਉਹ ਰਿਲੀਜ਼ ਹੋਣ ਤੋਂ ਰੋਕ ਦਿੱਤੀ ਗਈ, ਉਹਨੂੰ ਬਿਨਾਂ ਕਿਸੇ ਕੱਟ ਤੋਂ ਰਿਲੀਜ਼ ਕਰਾ ਦਿਓ, ਅਸੀਂ ਸਰਦਾਰ ਜੀ 3 ਹੈ ਉਹਦਾ ਵਿਰੋਧ ਕਰ ਦਿਆਂਗੇ। ਜਸਵੰਤ ਸਿੰਘ ਖਾਲੜਾ ਨਾਲ ਤੇ ਕਿਸੇ ਦਾ ਕੋਈ ਵਿਰੋਧ ਨਹੀਂ ਹੈਗਾ, ਉਹ ਤੇ 25,000 ਲਾਸ਼ਾਂ ਦਾ ਵਾਰਸ ਸੀਗਾ। ਉਸ ਬੰਦੇ ਨੇ ਤੇ ਪੁਲਿਸ ਦਾ ਚਿਹਰਾ ਸੀਗਾ ਉਹ ਬੇਨਕਾਬ ਕੀਤਾ, ਉਸ ਵੇਲੇ ਦੀ ਸਰਕਾਰ ਦਾ ਚਿਹਰਾ ਬੇਨਕਾਬ ਕੀਤਾ ਸੀ। ਉਹਦੇ ਵਿੱਚ ਤੇ ਕੋਈ ਐਂਟੀ ਨੈਸ਼ਨਲ ਗੱਲ ਨਹੀਂ ਸੀ ਹੈਗੀ, ਉਹ ਤਾਂ ਸੱਚ ਹੀ ਦਿਖਾਇਆ ਗਿਆ ਸੀ। ਤੁਸੀਂ ਉਹਨੂੰ ਵੀ ਰਿਲੀਜ਼ ਨਹੀਂ ਹੋਣ ਦਿੱਤਾ ਹੈਗਾ।
ਅਖੇ ਜੀ ਉਹ 'ਚ ਇੰਨੇ ਕੱਟ ਲਾ ਦਿਓ, ਐਂ ਕਰ ਦਿਓ, ਉਹ ਕਰ ਦਿਓ। ਕਿਉਂ ਬਈ? ਸਾਡੇ ਨਾਲ ਹੀ ਕਿਉਂ ਇਦਾਂ ਹੁੰਦਾ ਹੈ? ਹਰ ਵਾਰੀ ਸਾਡੇ ਨਾਲ ਹੀ ਧੱਕਾ ਹੁੰਦਾ ਹੈ, ਸਾਡੇ ਤੋਂ ਹੀ ਫਿਰ ਬਾਅਦ ਦੇ ਵਿੱਚ ਦੇਸ਼ ਭਗਤੀ ਦੇ ਪ੍ਰੂਫ ਮੰਗੇ ਜਾਂਦੇ ਆ। ਤੁਸੀਂ ਜੋ ਮਰਜ਼ੀ ਕਰੋ। ਹੁਣ 5 ਤਰੀਕ ਨੂੰ ਭਾਰਤ ਤੇ ਪਾਕਿਸਤਾਨ ਦਾ ਕੁੜੀਆਂ ਦਾ ਵਰਲਡ ਕੱਪ ਮੈਚ ਹੋਣਾ ਹੈ, ਕੀ ਉੱਥੇ ਕੋਈ ਆਏਗਾ ਅੱਗੇ? ਕਿੰਨੇ ਜਿਹੜੇ ਕ੍ਰਿਕਟ ਦਾ ਵੱਡੇ ਪੱਧਰ ਦੇ ਉੱਤੇ ਕੰਮਕਾਰ ਦੇਖਦੇ ਆ, ਉਹ ਬੰਦੇ ਜਾ ਕੇ ਪਾਕਿਸਤਾਨੀਆਂ ਨਾਲ ਚਾਹਾਂ ਪੀਂਦੇ ਆ, ਕੀ ਉਹਦੇ ਤੇ ਕਿਸੇ ਨੂੰ ਕੋਈ ਆਬਜੈਕਸ਼ਨ ਹੋਇਆ? ਨਹੀਂ ਹੁੰਦਾ। ਸਿਰਫ ਜਦੋਂ ਕੋਈ ਪੰਜਾਬੀ ਬੰਦਾ ਉੱਪਰ ਉੱਠਦਾ ਹੈ ਨਾ, ਮਸਲਾ ਤੇ ਉਹਦੀ ਚੜ੍ਹਾਈ ਦਾ ਹੈ। ਜਿਹੜੇ ਉਹਦੇ ਖਿਲਾਫ ਪੋਸਟਾਂ ਪਾ ਰਹੇ ਆ, ਸੋ ਕਾਲਡ ਹੈਗੇ, ਉਹ ਵੀ ਪੰਜਾਬੀ ਆ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ ਹੈਗਾ, ਪਰ ਉਹ ਸਿਰਫ ਉਹਦੇ ਵਰਗਾ ਬਣ ਨਹੀਂ ਸਕਦੇ। ਤੁਸੀਂ ਜ਼ੋਰ ਲਾ ਲਓ ਜਿੰਨਾ ਮਰਜ਼ੀ, ਤੁਸੀਂ ਦਿਲਜੀਤ ਦੇ ਪੈਰ ਵਰਗੇ ਵੀ ਨਹੀਂ ਹੈਗੇ ਯਾਰ। ਤੇ ਪੰਜਾਬੀਆਂ ਨੇ ਤੁਹਾਨੂੰ ਨਕਾਰ ਦਿੱਤਾ ਹੈ ਸਿਰੇ ਤੋਂ, ਤੁਸੀਂ ਕਦੇ ਵੀ ਪੰਜਾਬੀਆਂ ਦੇ ਮਨ ਨੂੰ ਨਹੀਂ ਲੱਗ ਸਕਦੇ ਹੈਗੇ। ਤੁਸੀਂ ਉਹਦਾ ਇੱਥੇ ਵਿਰੋਧ ਕਰਦੇ ਰਹਿ ਗਏ, ਠੀਕ ਹੈ ਇੱਥੇ ਨਹੀਂ ਰਿਲੀਜ਼ ਹੋਈ ਫਿਲਮ, ਕੋਈ ਗੱਲ ਨਹੀਂ, ਪਰ ਫੇਰ ਵੀ ਉਹ ਬੰਦਾ 10 ਕਰੋੜ ਦੀ ਓਪਨਿੰਗ ਲਾ ਗਿਆ, ਤੁਸੀਂ ਉਹਦੇ ਬਾਰੇ ਸੋਚ ਵੀ ਨਹੀਂ ਸਕਦੇ। ਯਾਰ ਪਿਆਰ ਵੰਡੋ ਤੁਸੀਂ, ਤੁਸੀਂ ਇੱਕੋ ਇੰਡਸਟਰੀ ਦੇ ਬੰਦੇ ਹੋ, ਇੱਕੋ ਤੁਹਾਡਾ ਫੀਲਡ ਹੈ, ਤੁਸੀਂ ਕਿਉਂ ਸਿੰਗ ਫਸਾ ਕੇ ਰੱਖਦੇ ਹੋ? ਇੱਕੋ ਖਿੱਤਾ ਹੈ ਤੁਹਾਡਾ, ਇੱਕੋ ਥਾਂ ਤੋਂ ਤੁਸੀਂ ਗਏ ਹੋ, ਤੁਹਾਨੂੰ ਇੱਕ ਦੂਜੇ ਦਾ ਸਹਾਰਾ ਬਣਨਾ ਚਾਹੀਦਾ ਹੈ, ਪਿਆਰ ਵੰਡਣਾ ਚਾਹੀਦਾ ਹੈ, ਇੱਕ ਦੂਜੇ ਦੇ ਮੋਢੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਹੈ, ਨਾ ਕਿ ਇੱਕ ਦੂਜੇ ਨੂੰ ਮੋਢੇ ਮਾਰਨੇ ਚਾਹੀਦੇ ਆ। ਇਹਦੇ ਨਾਲ ਇੱਕ ਬੜਾ ਗਲਤ ਇੰਪ੍ਰੈਸ਼ਨ ਗਿਆ ਹੈ। ਦਿਲਜੀਤ ਦਾ ਇਸ ਮਾਮਲੇ 'ਚ ਕੋਈ ਕਸੂਰ ਨਹੀਂ ਸੀ। ਹਾਂ, ਅਸੀਂ ਦਿਲਜੀਤ ਨੂੰ ਬਾਂਹ ਤੋਂ ਫੜ ਕੇ ਕਹਿ ਦਿੰਦੇ ਸਾਰੇ ਪੰਜਾਬੀ ਵੀ ਦਿਲਜੀਤ ਸਿਆਂ ਤੂੰ ਗਲਤ ਕੀਤਾ ਹੈ। ਜੇ ਪਹਿਲਗਾਮ ਹੈਪਨ ਹੋਣ ਤੋਂ ਬਾਅਦ ਉਹ ਫਿਲਮ ਸ਼ੂਟ ਹੋਈ ਹੁੰਦੀ, ਉਸ ਤੋਂ ਬਾਅਦ ਉਹ ਜਿਹੜੀ ਹਾਨੀਆ ਹੈ ਉਹਨੂੰ ਸਾਈਨ ਕੀਤਾ ਗਿਆ ਹੁੰਦਾ, ਜੇ ਇਹ ਸਾਰਾ ਕੁਝ ਪਹਿਲਗਾਮ ਹੈਪਨ ਤੋਂ ਬਾਅਦ ਹੋਇਆ ਹੁੰਦਾ, ਫਿਰ ਦਿਲਜੀਤ ਕਸੂਰਵਾਰ ਸੀ। ਪਰ ਇਸ ਮਾਮਲੇ ਦੇ ਵਿੱਚ ਦਿਲਜੀਤ ਦਾ ਕੋਈ ਕਸੂਰ ਨਹੀਂ ਹੈਗਾ, ਤੇ ਨਾਲੇ ਉਹਨੂੰ ਤੇ ਪਤਾ ਵੀ ਨਹੀਂ ਸੀ ਵੀ ਇਹ ਕੁਝ ਹੋਊਗਾ।
सारा कुछ सही चल रहा था। उसके बाद तो बहुत सारी चीज़ें, बड़ी चीज़ें हमारे हाथ में नहीं है। तो मैंने भी जब फिल्म साइन की थी तब तो सब ठीक था।
ਠੀਕ ਹੈ, ਮੈਂ ਮੰਨਦਾ ਵੀ ਉਹ ਕੁੜੀ ਹਾਨੀਆ ਨੇ ਜ਼ਰੂਰ ਚੰਗਾ ਮਾੜਾ ਬੋਲਿਆ ਸੀ ਉਸ ਟਾਈਮ ਦੇ ਵਿੱਚ, ਉਹਦਾ ਸਾਨੂੰ ਰੰਜ ਹੈਗਾ ਹੈ, ਇਫਤਿਆਰ ਠਾਕੁਰ ਦੇ ਵਾਂਗੂ ਉਹਦਾ ਸਾਨੂੰ ਹੁਣ ਤੱਕ ਰੰਜ ਹੈ। ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦਾ ਬਾਈਕਾਟ ਕਰ ਦਿਓ, ਅਸੀਂ ਇਹਦੇ ਹੱਕ ਦੇ ਵਿੱਚ ਆ। ਪਰ ਹੁਣ ਉਹ ਪ੍ਰੋਡਿਊਸਰਾਂ ਦਾ ਪੈਸਾ ਲੱਗਿਆ ਹੋਇਆ ਹੈ, ਹੁਣ ਇੰਨਾ ਕੁਝ ਹੋ ਚੁੱਕਿਆ ਹੈ, ਤੁਸੀਂ ਹੁਣ ਕਿਉਂ ਕਰ ਰਹੇ ਹੋ ਇਦਾਂ? ਤੇ ਮੂੰਹੋਂ ਮੂੰਹ ਸਾਰੇ ਸਮਝਦਾਰ ਤੇ ਵੱਡੇ ਕਲਾਕਾਰ ਇਹ ਗੱਲ ਕਹਿ ਰਹੇ ਹੈ ਵੀ ਇਹਦੇ ਵਿੱਚ ਹੁਣ ਪ੍ਰੋਡਿਊਸਰ ਦਾ ਤੇ ਜਿਹੜਾ ਐਕਟਰ ਹੈ ਉਹਦਾ ਤੇ ਕੋਈ ਕਸੂਰ ਨਹੀਂ ਹੈਗਾ, ਤੁਸੀਂ ਕਿਉਂ ਉਹਦਾ ਵਿਰੋਧ ਕਰ ਰਹੇ ਹੋ ਯਾਰ? ਉਹਦੇ ਹੱਕ ਦੇ ਵਿੱਚ ਆਉਣ ਵਾਲੇ ਹੱਕ 'ਚ ਵੀ ਆ ਰਹੇ ਆ, ਪਰ ਕੁਝ ਮੁੱਠੀ ਭਰ ਲੋਕ ਹੈ ਜਿਹੜਾ ਉਹਦਾ ਵਿਰੋਧ ਕਰ ਰਹੇ ਹੈ। ਤੁਸੀਂ ਜਿੰਨਾ ਮਰਜ਼ੀ ਵਿਰੋਧ ਕਰੀ ਜਾਓ, ਉਹਦੀ ਫਿਲਮ ਨੇ ਚੱਲ ਹੀ ਜਾਣਾ ਹੈ। ਤੁਸੀਂ ਰੋਕ ਲਓ, ਜੋ ਮਰਜ਼ੀ ਕਰ ਲਓ, ਉਹ ਨਹੀਂ ਰੁਕੇਗਾ। Diljit Dosanjh ਨੇ ਤੇ ਕਹਿ ਵੀ ਦਿੱਤਾ ਹੈ ਵੀ ਉਹਨੂੰ ਕੋਈ ਫਰਕ ਨਹੀਂ ਪੈਂਦਾ ਹੈਗਾ, ਉਹਨੂੰ ਬਾਲੀਵੁੱਡ 'ਚ ਕੰਮ ਮਿਲੇ ਜਾਂ ਨਾ ਮਿਲੇ। ਉਹ ਕਹਿੰਦਾ ਮੇਰਾ ਤੇ ਫੀਲਡ ਹੀ ਨਹੀਂ ਹੈਗਾ ਯਾਰ ਇਹ, ਮੈਂ ਤਾਂ ਸ਼ੌਂਕ ਨੂੰ ਕਰਦਾ, ਮੇਰਾ ਤੇ ਫੀਲਡ ਮਿਊਜ਼ਿਕ ਦਾ ਹੈ ਤੇ ਮੈਨੂੰ ਸੱਚੀ ਆਨੰਦ ਵੀ ਉੱਥੇ ਹੀ ਆਉਂਦਾ ਹੈ। ਤੁਸੀਂ ਐਵੇਂ ਧੱਕੇ ਨਾਲ ਹੀ ਬੁਖਾਰ ਚੜਾਇਆ ਪਿਆ ਹੈ। ਕੀ ਹੋ ਗਿਆ ਹੁਣ, ਚੰਗੇ ਰਹੇ ਹੋ? ਕੀ ਮਿਲ ਗਿਆ ਤੁਹਾਨੂੰ ਹੁਣ, ਚੰਗੇ ਰਹੇ ਹੋ? ਲੋਕਾਂ ਵੱਲੋਂ ਜਵਾਬ ਮਿਲਿਆ ਜਦੋਂ ਲੋਕਾਂ ਨੇ ਕਿੰਨੀ ਕੁੱਤੇ ਖਾਣੀ ਕੀਤੀ ਤੁਹਾਡੇ ਨਾਲ। ਵਿਰੋਧ ਕਰਨ ਵਾਲਿਓ, ਤੁਸੀਂ ਦਿਲਜੀਤ ਦੀ ਰੀਸ ਨਹੀਂ ਕਰ ਸਕਦੇ ਯਾਰ। ਉਹ ਲੋਕਾਂ ਦੇ ਨਾਲ ਖੜਿਆ ਹੈ, ਉਹ ਲੋਕਾਂ ਦਾ ਪੁੱਤ ਹੈ, ਉਹ ਆਪਣਿਆਂ ਦੇ ਨਾਲ ਖੜਦਾ ਹੈ। ਜਦੋਂ ਅਸੀਂ ਦਿੱਲੀ ਦੀਆਂ ਬਰੂਹਾਂ ਤੇ ਬੈਠੇ ਸੀ ਨਾ ਜਾ ਕੇ, ਸਾਡਾ 700 ਬੰਦਾ ਮਰਿਆ ਉੱਥੇ। ਮਾਵਾਂ ਦੇ ਪੁੱਤ ਭਾਲੇ ਨਹੀਂ ਲੱਭਦੇ ਹੈਗੇ, ਸਾਡੇ ਪੰਜਾਬ ਦੀਆਂ ਮਾਵਾਂ ਨੇ 700 ਪੁੱਤ ਦਿੱਤਾ ਹੈ ਉੱਥੇ। ਉਦੋਂ ਦਿਲਜੀਤ ਸਾਡੇ ਨਾਲ ਆ ਕੇ ਤੱਪੜਾਂ ਤੇ ਬੈਠਿਆ ਹੈ। ਉਹਨੇ ਸਾਨੂੰ ਪੰਜਾਬ 1984 ਫਿਲਮ ਦਿੱਤੀ ਹੈ, ਸਾਡਾ ਇਤਿਹਾਸ ਸਾਨੂੰ ਯਾਦ ਕਰਾਇਆ। Diljit Dosanjh ਨੇ ਪੰਜਾਬ 95 ਫਿਲਮ ਬਣਾਈ ਹੈ, ਬੇਸ਼ੱਕ ਉਹਨੂੰ ਰਿਲੀਜ਼ ਨਹੀਂ ਕੀਤਾ, ਪਰ ਪਤਾ ਤੇ ਸਾਨੂੰ ਲੱਗ ਗਿਆ ਵੀ ਹਾਂ ਸਾਡੇ ਨਾਲ ਕੌਣ ਖੜਾ ਹੈ, ਕੌਣ ਨਹੀਂ ਖੜਿਆ।
ਕੌਣ ਸਾਡੀ ਗੱਲ ਕਰਦਾ ਹੈ? ਕਿਹੜਾ ਸਾਨੂੰ ਰਿਪਰੈਜ਼ੈਂਟ ਕਰਦਾ ਹੈ? ਕੌਣ ਜਾ ਕੇ ਉੱਥੇ ਵੱਡੀਆਂ ਸਟੇਜਾਂ ਤੇ ਕਹਿੰਦਾ ਹੈ ਵੀ ਮੈਂ ਹੂੰ ਪੰਜਾਬ? ਪੂਰਾ ਸੰਸਾਰ ਅੱਜ ਕਹਿੰਦਾ ਫਿਰਦਾ ਇਹ ਗੱਲ, ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ। ਇਹ ਸ਼ਬਦ ਕਿਹਨੇ ਕਹਿਣ ਲਾਏ ਹੈ? ਇਹ ਦਿਲਜੀਤ ਨੇ ਕਹਿਣ ਲਾਏ ਹੈ। ਤੁਹਾਡੀ ਦੇਣ ਕੀ ਹੈ, ਮੈਨੂੰ ਦੱਸੋ ਪੰਜਾਬ ਨੂੰ ਯਾਰ? ਤੁਸੀਂ ਦਿੱਤਾ ਕੀ ਹੈ? ਲੁੱਚਪਣੇ ਤੋਂ ਇਲਾਵਾ ਤੁਸੀਂ ਦਿੱਤਾ ਕੀ ਹੈ, ਮੈਨੂੰ ਦੱਸੋ। ਸੱਚੀ ਦੱਸੋ ਆਪਣੇ ਦਿਲ ਤੇ ਹੱਥ ਰੱਖ ਕੇ। ਲੋਕੋ, ਤੁਸੀਂ ਦੱਸੋ ਕਮੈਂਟ ਕਰਕੇ ਯਾਰ ਵੀ ਇਹਨਾਂ ਲੋਕਾਂ ਦੀ ਕੀ ਦੇਣ ਹੈ ਤੇ ਜਿਹੜੇ ਦਿਲਜੀਤ ਦਾ ਵਿਰੋਧ ਕਰ ਰਹੇ ਹੈ ਇਹਨਾਂ ਦੀ ਕੀ ਦੇਣ ਹੈ ਤੇ ਦਿਲਜੀਤ ਦੀ ਕੀ ਦੇਣ ਹੈ? ਕਮੈਂਟ ਦੇ ਵਿੱਚ ਜ਼ਰੂਰ ਦੱਸਿਓ। ਬਾਲੀਵੁੱਡ ਨੇ ਤਾਂ ਮੈਂ ਜਿੱਥੋਂ ਤੱਕ ਦੇਖਿਆ, ਅੱਜ ਤੱਕ ਸਾਡਾ ਜਲੂਸ ਹੀ ਕੱਢਿਆ ਹੈ। ਕਾਮੇਡੀ ਕਰਨ ਦੇ ਵਾਸਤੇ, ਭੈੜੇ ਤੋਂ ਭੈੜਾ ਰੋਲ ਕਰਨ ਵਾਸਤੇ ਉਹਨਾਂ ਨੇ ਇੱਕ ਦਸਤਾਰ ਵਾਲਾ ਬੰਦਾ ਚੁਣਿਆ। ਉਹਨਾਂ ਨੇ ਆਪਣੇ ਕਾਮੇਡੀਅਨਾਂ ਨੂੰ ਪੱਗਾਂ ਬਣਾ ਬਣਾ ਕੇ ਸਾਡਾ ਇੱਕ ਕਾਮੇਡੀਅਨ ਦੇ ਤੌਰ ਤੇ ਜਲੂਸ ਜਿਹਾ ਕੱਢ ਕੇ ਰੱਖਿਆ। ਹੁਣ ਤੱਕ ਅਸੀਂ ਦੇਖਦੇ ਹੀ ਆਏ ਹਾਂ। ਹੁਣ ਸਾਡਾ ਸਹੀ ਰੂਪ ਲੋਕਾਂ ਦੇ ਸਾਹਮਣੇ ਜਾਣਾ ਸ਼ੁਰੂ ਹੋਇਆ। ਇਸ ਗੱਲ ਦੀ ਤਕਲੀਫ ਹੁੰਦੀ ਹੈ ਕਈ ਬੰਦਿਆਂ ਨੂੰ, ਥੋੜ੍ਹੇ ਜਿਹੇ ਹੀ ਹੈ ਉਹ, ਬਹੁਤੇ ਨਹੀਂ, ਬਹੁਤੇ ਸਾਡੇ ਨਾਲ ਹੈ, ਪਰ ਥੋੜ੍ਹੇ ਜਿਹੇ ਇੱਕਾ ਦੁੱਕਾ ਬੰਦੇ ਹੈਗੇ ਆ ਜਿਨ੍ਹਾਂ ਨੂੰ ਤਕਲੀਫ ਹੈ। ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਇੰਡੀਅਨਸ ਨੂੰ, ਸਾਰੇ ਬਾਲੀਵੁੱਡ ਵਾਲਿਆਂ ਨੂੰ, ਸਾਰੇ ਪਾਲੀਵੁੱਡ ਵਾਲਿਆਂ ਨੂੰ, ਯਾਰ ਤੁਹਾਡੀ ਇੰਡਸਟਰੀ ਹੈ ਇਹ, ਇਹਦੇ ਵਿੱਚ ਏਕਾ ਦਿਖਾਇਆ ਕਰੋ, ਇੱਕ ਦੂਜੇ ਦੀ ਲੱਤਾਂ ਨਾ ਖਿੱਚਿਆ ਕਰੋ। ਹਾਂ, ਇੱਥੇ ਵਾਕਿਆ ਹੀ ਕਸੂਰ ਨਹੀਂ ਸੀ ਦਿਲਜੀਤ ਦਾ। ਤੁਸੀਂ ਦਿਲ ਤੇ ਹੱਥ ਰੱਖ ਕੇ ਦੱਸੋ ਵੀ ਕੀ ਦਿਲਜੀਤ ਦਾ ਕਸੂਰ ਹੈ ਇੱਥੇ? ਜੇ ਉਹਦਾ ਕਸੂਰ ਹੁੰਦਾ, ਉਹਨੂੰ ਪੰਜਾਬੀਆਂ ਨੇ ਆਪੇ ਨਹੀਂ ਸੀ ਮੂੰਹ ਲਾਣਾ, ਕਿਉਂਕਿ ਪੰਜਾਬੀ ਇੰਨੇ ਕੁ ਸਿਆਣੇ ਹੈਗੇ ਐ, ਉਹਨਾਂ ਨੂੰ ਪਤਾ ਹੈ ਵੀ ਕੀ ਮਾੜਾ ਹੋ ਰਿਹਾ ਹੈ ਤੇ ਕੀ ਚੰਗਾ ਹੋ ਰਿਹਾ ਹੈ। ਸੋ ਤੁਸੀਂ ਚੀਜ਼ ਚੰਗੀ ਹੁੰਦੀ ਹੈ ਉਹਦੇ ਨਾਲ ਖੜਿਆ ਕਰੋ, ਆਪਦੇ ਏਕੇ ਦਾ ਸਬੂਤ ਦਿਆ ਕਰੋ। ਹੁਣ ਦਿਲਜੀਤ ਨਾਲ ਇਹ ਧੱਕਾ ਹੋ ਰਿਹਾ ਹੈ, ਉਹਦੇ ਵਿਰੋਧ ਜਿਹੜਾ ਕੀਤਾ ਜਾ ਰਿਹਾ ਹੈ, ਇਹ ਸਿਰਫ ਉਹਦੀ ਪੱਗ ਦਾ ਹੀ ਵਿਰੋਧ ਹੋ ਰਿਹਾ ਹੈ, ਹੋਰ ਕੋਈ ਵਿਰੋਧ ਵਰੂਧ ਵਾਲੀ ਏਡੀ ਕੋਈ ਖਾਸ ਗੱਲ ਹੈ ਨਹੀਂ। ਬਾਕੀ ਸਾਨੂੰ ਇੰਡੀਅਨ ਆਰਮੀ ਤੇ ਮਾਣ ਹੈ। ਅੱਜ ਵੀ ਸਾਡੇ ਭਰਾ, ਸਾਡੇ ਵੀਰ, ਸਾਡੇ ਦਾਦੇ ਪੜਦਾਦਿਆਂ ਨੇ, ਹੁਣ ਵੀ ਸਾਡੇ ਕੋਲ ਮੈਡਲ ਪਏ ਆ ਜਿਹੜੇ ਇੰਡੀਅਨ ਆਰਮੀ ਦੇ ਵਿੱਚੋਂ ਜਿੱਤੇ ਹੋਏ ਆ। ਸਾਡੇ ਭਰਾ ਅੱਜ ਵੀ ਬਾਰਡਰਾਂ ਦੇ ਉੱਤੇ ਬਰਫਾਂ ਦੇ ਵਿੱਚ ਕੰਮ ਕਰਦੇ ਆ। ਅੱਜ ਵੀ ਸਾਨੂੰ ਮਾਣ ਹੈ, ਸਾਨੂੰ ਆਪਣੇ ਏਅਰ ਡਿਫੈਂਸ ਸਿਸਟਮ ਤੇ ਮਾਣ ਹੈ। ਸਾਡਾ ਸਲੂਟ ਹੈ ਇੱਕ ਵਾਰ ਫੇਰ ਇੰਡੀਅਨ ਆਰਮੀ।
ਅੱਛਾ ਯਾਰ, ਗੱਲ ਇਹ ਵੇ ਕਿ ਜਿਹੜੇ ਕੋਈ ਅਕਲਮੰਦ ਬੰਦੇ ਨੇ ਨਾ, ਉਹਨਾਂ ਨੂੰ ਤੇ ਦੇਖੋ ਸਪੋਰਟ ਕਰਦੇ ਪਏ ਨੇ। ਹੁਣ ਕਿਹੜੇ ਕਮ ਅਕਲ ਨੇ ਪੰਜਾਬ ਵਿੱਚ ਜਾਂ ਫਿਰ ਇੰਡੀਆ ਵਿੱਚ, ਜਿਹੜੇ ਕਹਿ ਰਹੇ ਨੇ ਵੀ ਦਿਲਜੀਤ ਨੂੰ ਅਸੀਂ ਸਪੋਰਟ ਨਹੀਂ ਕਰਦੇ, ਉਹਨੂੰ ਫਲਾਂ ਕਰ ਦੋ, ਢਮਕਾ ਕਰ ਦੋ, ਤੇ ਇਹ ਚੀਜ਼ਾਂ ਗਲਤ ਕਰਦੇ ਪਏ ਨੇ। ਇੱਥੋਂ ਸਾਬਤ ਹੁੰਦਾ ਹੈ ਕਿ ਚੰਦ ਸ਼ਰਪਸੰਦ ਲੋਕ, ਹਾਂ ਜੀ, ਤੇ ਇਹ ਕਮ ਖਰਾਬ ਕਰ ਦਿੰਦੇ ਨੇ ਜਾਂ ਇੱਕ ਮਛਲੀ ਜਿਹੜੀ ਪੂਰੇ ਤਲਾਬ ਨੂੰ ਗੰਦਾ ਕਰ ਦਿੰਦੀ ਹੈ। ਥੋੜ੍ਹਾ ਜਿਹਾ ਵੀ ਅਕਲ ਨਾਲ ਸੋਚ ਲਓ ਕਿ ਇਹਦੇ ਵਿੱਚ ਉਹਦਾ ਕਸੂਰ ਕੀ ਹੈ। ਔਰ ਭਾਈ ਅਸੀਂ ਪੂਰੀ ਸਪੋਰਟ ਨਾਲ ਖੜੇ ਆਂ।
ਅੱਛਾ, ਮੀਕੇ ਨੂੰ ਤੇ ਬਸ Guru Randhawa ਨੂੰ, ਐਵੇਂ ਦਿਆਂ ਨੂੰ, ਆਹ ਸਨੀ ਦਿਓਲ, ਇਹ ਤੇ ਪੰਜਾਬੀ ਨੇ ਨਾ, ਇਹਨਾਂ ਨੂੰ ਤੇ ਸ਼ਰਮ ਆਉਣੀ ਚਾਹੀਦੀ ਸੀ ਐਵੇਂ ਦੇ ਕੋਈ ਬਿਆਨ ਦੇਣ ਲੱਗਿਆਂ।
ਹਾਂ, ਨਹੀਂ, ਉਹਨਾਂ ਨੇ ਬਿਆਨ ਨਹੀਂ ਦਿੱਤਾ, ਬਟ ਇਹ ਵੇ ਕਿ ਸਪੋਰਟ 'ਚ ਵੀ ਨਹੀਂ ਨਾ ਆਏ।
ਨਹੀਂ, ਬਸ ਬਿਆਨ ਦਿੱਤੇ ਹੋਏ।
ਬਿਆਨ ਵੀ ਦਿੱਤੇ ਨੇ?
ਹਾਂ।
ਅੱਛਾ, ਫੇਰ ਤੇ ਗਲਤ ਹੈ। ਦੇਖੋ, ਫੇਰ ਇਹ ਵੇ ਕਿ ਜੈਲਸੀ the factor ਹੋ ਸਕਦਾ ਹੈ ਕਿ ਇੱਕ ਉਹ ਇੰਨਾ ਵੱਡਾ ਸਟਾਰ ਬਣ ਗਿਆ, ਅਸੀਂ ਤੇ ਉਹਦੇ ਕੋਈ ਨੇੜੇ ਤੇੜੇ ਵੀ ਨਹੀਂ ਆਉਂਦੇ ਪਏ।
ਨਾਲੇ ਇਹਨਾਂ ਨੇ ਸਹੀ ਗੱਲ ਕੀਤੀ ਬਈ ਜਾਣਦਾ ਕੌਣ ਹੈ ਉਹਨਾਂ ਨੂੰ? ਸਾਰੀ ਦੁਨੀਆ 'ਚ ਤੇ ਦਿਲਜੀਤ ਨੂੰ ਜਾਣਿਆ ਜਾਂਦਾ।
ਅੱਛਾ, ਗੱਲ ਇਹ ਵੀ ਵਜ੍ਹਾ ਹੋ ਸਕਦੀ ਹੈ ਨਾ, ਇੱਕ ਤੇ ਆਪਣੇ ਜਿਹੜੇ اک ای فیملی، یعنی سنگنگ یا ایکٹنگ پروفیشن جیہدا ہووے، اور اک بندہ بہت اپر چلا جاوے، ہاں جی۔ اور دوسرا جیہڑا بڑا پرانا کم کردا پیا ہووے تے اوہدے نیڑے تیڑے وی نہ لگ سکے، تے اوہ فیر تھوڑا جیہا ایہہ فیکٹر ہوندا اے اس تے فیم لین واسطے، اوہدی وجہ توں، ہاں جی۔ ایہہ چیزاں لوک کردے نیں۔ بہرحال جی، پاکستان چ لوک پوری سپورٹ چ کھلوتے نیں ایہدے نال، اور سپیشلی جیہڑے پنجابی نیں، کیونکہ پنجابیاں چ تے فل فین ایہدے نال، اور سپیشلی جیہڑے پنجابی نیں، کیونکہ پنجابیاں چ تے فل فین۔